ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। Welcome to my new vlog. ਸਭ ਤੋਂ ਪਹਿਲਾਂ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਐਂਡ ਸ਼ੇਅਰ ਕਰਨਾ ਨਾ ਭੁੱਲਿਓ। ਹਾਂਜੀ, ਆਪਾਂ ਤੁਹਾਨੂੰ ਕੱਲ੍ਹ ਦੇ vlog ਵਿੱਚ ਦੱਸਿਆ ਸੀ ਕਿ ਮੇਰੇ ਹਸਬੈਂਡ ਆਉਣਗੇ ਲੈਣ ਵਾਸਤੇ ਗੁਰਨੂਰ ਦੇ ਪਾਪਾ, ਪਰ ਉਹ ਕਿਸੇ ਕਾਰਨ ਵਾਸਤੇ ਨਹੀਂ ਆ ਸਕੇ ਅਤੇ ਫਿਰ ਹੁਣ ਅੱਜ ਆਪਾਂ ਜਾਵਾਂਗੇ ਆਪਣੇ ਘਰੇ। ਫਿਰ ਜਦੋਂ ਗੁਰਨੂਰ ਦੇ ਪਾਪਾ ਆਉਣਗੇ, ਫਿਰ ਤੁਹਾਨੂੰ ਮਿਲਾਉਂਦੇ ਹਾਂ। ਹਾਂਜੀ, ਆਪਾਂ ਗੁਰਨੂਰ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਕਰਦੇ ਹਾਂ ਅੱਜ। ਫਿਰ ਗੁਰਨੂਰ, ਘਰੇ ਜਾਣਾ ਆਪਾਂ?
ਹਾਂ, ਅੱਜ ਚਾਵਲ ਮੇਰੇ ਪਾਪਾ ਲੈਣ ਆਉਣਗੇ। ਅੱਜ ਆਪਾਂ ਜਾਵਾਂਗੇ ਚਾਰ ਤੇ ਛੋਟੀਆਂ ਛੋਟੀਆਂ ਵੋਟ ਪਾਵਾਂਗੇ ਸੱਟ ਤੇ।
ਫਿਰ ਅੱਜ ਆਪਾਂ ਘਰੇ, ਮਤਲਬ ਤੂੰ ਤੇ ਕਹਿੰਦਾ ਸੀ ਕਿ ਮੈਂ ਮੰਮਾ ਕੋਲ ਰਹਿਣਾ ਵਾ, ਨਾਨੀ ਮੰਮਾ ਕੋਲ ਰਹਿਣਾ ਵਾ।
ਹਾਂ, ਮੈਂ ਲੈਣਾ ਵਾ।
ਰਹਿਣਾ ਵਾ?
ਹਾਂ।
ਤੇਰਾ ਦਿਲ ਨਹੀਂ ਕਰਦਾ ਘਰੇ ਜਾਣ ਨੂੰ? ਕਿਉਂ?
ਮੈਂ ਲੈਣਾ ਵਾ ਤੇ।
ਜਿਸ ਤਰ੍ਹਾਂ ਤੁਹਾਨੂੰ ਹੁਣ ਪਤਾ ਏ, ਗੁਰਨੂਰ ਨਾਲ ਆਪਾਂ ਥੋੜ੍ਹਾ ਜਿਹਾ ਗੱਲਬਾਤ ਕੀਤੀ ਆ। ਗੁਰਨੂਰ ਕਹਿੰਦਾ ਮੇਰਾ ਮੈਂ ਰਹਿਣਾ ਏ। ਹੁਣ ਦੇਖੋ ਗੁਰਨੂਰ ਜਾਂਦਾ ਏ ਕਿ ਨਹੀਂ। ਆਪਾਂ ਮਿਲਦੇ ਹਾਂ ਥੋੜ੍ਹੀ ਟਾਈਮ 'ਚ।
ਹਾਂਜੀ, ਲਓ ਜੀ, ਆ ਗਏ ਗੁਰਨੂਰ ਦੇ ਪਾਪਾ।
ਬੈਠਾ ਬੁਰਾ ਨਾ ਲੱਗੂਗਾ।
ਇੱਥੇ ਗੁਰਨੂਰ ਜਿੱਦ ਕਰਦਾ ਪਿਆ ਮੈਂ ਘਰੇ ਨਹੀਂ ਜਾਣਾ।
ਪੱਗ ਮੰਨੇ ਜ਼ਰੂਰ ਆਉਣਾ।
ਗੁਰਨੂਰ ਦੇ ਮੰਮਾ, ਨਾਨੀ ਮੰਮਾ ਕਹਿੰਦੇ ਪਏ
ਹਾਂ,
ਪੱਗ ਬੰਨ੍ਹਿਆ ਕਰੂ।
ਤੇ ਤੂੰ ਕੀ ਕਰਿਆ ਕਰਨਾ ਫਿਰ ਜੇ ਸਕੂਲੇ
ਆ ਕਿ ਫਿਰ ਸਕੂਲ ਕੌਣ ਜਾਊਗਾ?
ਤੂੰ ਤੂੰ ਮਾਸੀ ਨੂੰ ਜਾਇਆ ਕਰਨਾ।
ਉਹਨੇ ਜਾਇਆ ਕਰਨਾ ਤੇ? ਆਪਾਂ ਕੀ ਕਰਨਾ?
ਮੈਂ ਖੇਡਣਾ।
ਤੂੰ ਖੇਡਣਾ ਵਾ ਤੇ ਗਾਂਹ ਵੱਡੇ ਹੋ ਕੇ ਕੀ ਖੇਡ ਪਿਆਰੀ ਆਪਾਂ ਨੂੰ ਪੁੱਤ?
ਮਾਸੀ ਨੇ ਜਾਣਾ। ਨਹੀਂ, ਮਾਸੀ ਨੇ ਜਾਣਾ। ਇਦਾਂ ਨਹੀਂ ਕਰਨਾ, ਇਦਾਂ ਨਹੀਂ ਕਰਨਾ।
ਵੱਡੇ ਹੋ ਕੇ ਖੇਡਣਾ ਵਾ ਕਿ ਅਫਸਰ ਬਣਨਾ ਵਾ?
ਖੇਡਣਾ।
ਹੈਂ?
ਅੱਛਾ।
ਤੇ ਅਫਸਰ ਕਾਹਦੇ ਨਾਲ ਬਣਨਾ ਜੇ ਸਕੂਲੇ ਤੇ ਆਪਾਂ ਪਾਪੇ ਨੂੰ ਘੱਲਣਾ ਵਾ?
ਤੇ ਅਫਸਰ ਪੜ੍ਹਾਈ ਕਰਾਂਗੇ ਤਾਂ ਬਣਾਂਗੇ।
ਮੈਂ ਰਹਿਣਾ, ਮੈਂ ਯਾਰ।
ਹੈਂ?
ਯਾਰ ਮੈਂ ਰਹਿਣਾ ਵਾ।
ਰਹਿਣਾ ਵਾ।
ਅੱਛਾ, ਤੇ ਉੱਥੇ ਤੇਰੀ ਦਾਦੀ ਦਾਦਾ ਉਡੀਕਣ ਦਾ।
ਲੈਣੀ ਆ।
ਹਾਂ,
ਤੇ ਨਾਨੀ ਨੂੰ ਨਾਲ ਲੈ ਜਾ ਨੀ।
ਜੀ ਕਿਹਦੇ ਬਗੈਰ ਨਹੀਂ ਲੱਗਦਾ ਤੇਰਾ ਉੱਥੇ ਜਾ ਕੇ? ਮਾਸੀ ਬਗੈਰ ਨਹੀਂ ਲੱਗਦਾ ਕਿ ਪਾਪਾ ਨਾਨੂ ਪਾਪਾ ਬਗੈਰ ਨਹੀਂ ਲੱਗਦਾ ਕਿ ਨਾਨੀ ਮੰਮਾ ਬਗੈਰ ਨਹੀਂ ਲੱਗਦਾ?
ਨਾਨੀ ਮੰਮਾ।
ਮੇਰੇ ਬਗੈਰ ਨਹੀਂ ਲੱਗਦਾ ਤੂੰ?
ਨਾਨੀ ਨੂੰ ਨਾਲ ਲੈ ਜਾ।
ਫਾਈਨਲੀ ਇੱਥੇ ਗੁਰਨੂਰ ਨੂੰ ਰੈਡੀ ਕਰ ਹੀ ਲਿਆ ਘਰੇ ਜਾਣ ਵਾਸਤੇ।
ਗੁਰਨੂਰ ਚੱਲਿਆ ਏ ਆਪਣੇ ਪਿੰਡ। ਲਓ ਜੀ, ਆਪਾਂ ਆ ਗਏ ਘਰੇ। Thank you so much watching my vlog. ਮਿਲਦੇ ਹਾਂ ਆਪਾਂ ਨੈਕਸਟ vlog 'ਚ। Bye bye.